ਹਾਂਜੀ, ਅਸੀਂ ਮਤਲਬ ਆ ਜਾ ਰਹੇ ਹਾਂ ਜਿਹੜੀ ਬਨੂੜ ਤੋਂ ਲਾਂਡਰਾਂ ਵਾਲੀ ਰੋਡ ਹੈਗੀ। ਆ ਸਾਰੀਆਂ ਕੰਪਨੀਆਂ ਤੁਹਾਨੂੰ ਮੈਂ ਦਿਖਾਉਣਾ। ਆ ਆਲਾ ਦੁਆਲਾ ਜਿੰਨਾ ਤੁਸੀਂ ਦੇਖ ਰਹੇ ਹੋ, ਇਹ ਸਾਰੇ ਪ੍ਰੋਜੈਕਟ ਕੱਟ ਰਹੇ ਨੇ ਜੀ। ਇੱਥੇ ਕੋਈ ਵੀ ਚੀਜ਼ ਤੁਹਾਨੂੰ ਮਤਲਬ ਇਹ ਨਹੀਂ ਦਿਖੂਗੀ। ਆ ਦੇਖੋ, ਆਹ ਜਿਹੜਾ ਤੁਸੀਂ ਦੇਖੋਗੇ ਲਾਹੀ ਜੀ, ਆ ਜਿਵੇਂ ਮਤਲਬ ਆਹ ਦੇਖੋ, ਆ ਪ੍ਰੋਜੈਕਟ ਸਾਰੇ ਇਹ ਕੱਟ ਚੁੱਕੇ ਨੇ ਮੰਨ ਲਓ, ਔਰ ਕੱਟ ਕੇ ਵਿਕ ਵੀ ਚੁੱਕੇ ਨੇ। ਆਹ ਚੀਜ਼ਾਂ ਜਿਹੜੀਆਂ ਤੁਸੀਂ ਦੇਖਦੇ ਹੋ ਨਾ, ਇਹ ਗੇਟ ਤੋਂ ਤਾਂ ਪਤਾ ਲੱਗਦਾ, ਗਾਹਾਂ ਤੋਂ ਤਾਂ ਫਿਰ ਪਤਾ ਨਹੀਂ ਲੱਗਦਾ। ਇਹ ਸਾਰੇ ਪ੍ਰੋਜੈਕਟ ਨੇ ਜਿਹੜੇ ਇਹ ਦੋਸਤੋ ਮਤਲਬ ਕੱਟ ਗਏ, ਕੱਟ ਕੇ ਵੇਚ ਤੇ ਕੰਪਨੀਆਂ ਨੇ। ਇੱਥੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਇਹ ਆਲੇ ਦੁਆਲੇ ਖਰੀਦ ਕੇ ਜ਼ਿਮੀਂਦਾਰਾਂ ਤੋਂ, ਜੱਟਾਂ ਤੋਂ, ਤੇ ਇਹ ਜਿੰਨਾ ਪੈਸਾ ਮਤਲਬ ਜਿਹੜਾ ਹੈਗਾ ਇਹ ਫਿਰ ਗਾਹਾਂ ਜਿਨ੍ਹਾਂ ਦੀ ਜ਼ਮੀਨਾਂ ਵਿਕਦੀਆਂ ਨੇ, ਉਹਨਾਂ ਲੋਕਾਂ ਨੇ ਅੱਗੇ ਜਾ ਕੇ ਫਿਰ ਇਹ ਪੰਜਾਬ ਦੇ ਵਿੱਚ ਹੀ ਪੈਸਾ ਲਾਉਣਾ ਗਾ। ਇਹ ਰਾਜਪੁਰੇ ਤੋਂ ਸਟਾਰਟ ਹੋ ਜਾਂਦਾ ਹੁਣ ਮੋਹਾਲੀ, ਮਤਲਬ ਜਿਹੜਾ ਹੈਗਾ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ। ਜੇ ਮੈਂ ਤੁਹਾਨੂੰ ਮੇਰੇ ਪਹਿਲਾਂ ਦਿਮਾਗ 'ਚ ਨਹੀਂ ਰਹੀ, ਹੁਣ ਤਾਂ ਅਸੀਂ ਲਾਂਡਰਾਂ ਆਪਣੇ ਦੇ ਕੋਲੇ ਆ ਗਏ, ਸੌਰੀ ਬਨੂੜ ਕੋਲੇ, ਤੇ ਰਾਜਪੁਰੇ ਤੋਂ ਆਹੀ ਕੰਮ ਚੱਲ ਰਿਹਾ ਜਿਹੜਾ ਆਲੇ ਦੁਆਲੇ ਮਤਲਬ ਏਡੇ ਏਡੇ ਪ੍ਰੋਜੈਕਟ, ਏਡੀਆਂ ਏਡੀਆਂ ਕੰਪਨੀਆਂ। ਦੇਖੋ ਆਹ ਹੁਣ ਆਹ ਹੋਰ ਆ ਗਈ, ਆਹ ਤੁਸੀਂ ਦੇਖੋ ਨਿਗਾਹ ਮਾਰ ਸਕਦੇ ਹੋ, ਮਤਲਬ ਕਿੱਡੀਆਂ ਕਿੱਡੀਆਂ ਕੰਪਨੀਆਂ ਆ ਆ ਸਾਰੇ ਮਤਲਬ ਪਲਾਟ ਕੱਟ ਕੇ ਤੇ ਜੱਟਾਂ ਦੀ, ਜ਼ਿਮੀਂਦਾਰਾਂ ਦੀ ਜਿਹੜੀ ਇਹ ਜ਼ਮੀਨ ਹੁਣ ਵਿਕੀ ਹੋਈ ਆ, ਮੰਨ ਲਓ ਤੁਸੀਂ, ਇਹ ਪੈਸੇ ਜੱਟਾਂ ਕੋਲੇ ਆਏ ਹੋਏ ਨੇ ਜਿਹੜੇ ਗਾਹਾਂ ਉਹਨਾਂ ਨੇ ਮੰਨ ਲਓ ਤੁਸੀਂ ਅਜੇ ਕੋਈ ਆਪਾਂ ਇਹ ਕਹਿ ਸਕਦੇ ਹਾਂ ਵੀ ਸੌ ਚੋਂ ਦੋ ਚਾਰ ਪਰਸੈਂਟ ਲੋਕਾਂ ਨੇ, ਪੰਜ ਪਰਸੈਂਟ ਨੇ ਲੈ ਲਈ ਹੋਊ ਜ਼ਮੀਨ। ਬਾਕੀ ਮੰਨ ਲਓ ਤੁਸੀਂ ਲੋਕ ਜਿਹੜੇ ਹਜੇ ਵਿਚਾਰੇ ਬੈਠੇ ਨੇ, ਕੋਈ ਕਿਵੇਂ ਕਹਿੰਦਾ ਵੀ ਕਿਧਰੇ ਐਡਜਸਟ ਹੋ ਜਾਈਏ, ਕੋਈ ਕਹਿੰਦਾ ਵੀ ਆਪਾਂ ਨੂੰ ਚੱਲ ਸਸਤੀ ਸੁਸਤੀ ਮਿਲ ਜੇ, ਮਤਲਬ ਬੰਦੇ ਇੰਨੇ ਪੈਸੇ ਹੁਣ ਲਾਉਣ ਵੀ ਕਿੱਥੇ। ਪਰ ਇਹ ਜਿੰਨਾ ਮਤਲਬ ਇਹ ਤੁਹਾਨੂੰ ਸਿਸਟਮ ਦਿਖਾਈ ਦੇ ਰਿਹਾ ਨਾ, ਇਹ ਸਾਰੇ ਦੋਸਤੋ ਤੁਹਾਨੂੰ ਮੈਂ ਆਹ ਸਾਰਾ ਤੁਸੀਂ ਆਲਾ ਦੁਆਲਾ ਦੇਖੋਗੇ, ਆਹ ਖੰਭੇ ਲੱਗੇ ਹੋਏ ਨੇ, ਬੋਰਡ ਲੱਗੇ ਨੇ, ਸਾਰੀਆਂ ਕੰਪਨੀਆਂ ਨੇ ਆਪਦੇ ਪ੍ਰੋਜੈਕਟ ਕੱਟ ਕੇ ਕਿਸੇ ਨੇ ਕੋਈ ਰੈਜ਼ੀਡੈਂਸ਼ੀਅਲ ਮਤਲਬ ਰਹਿਣ ਲਈ ਬਣਾ ਲਿਆ, ਕਿਸੇ ਨੇ ਕੋਈ ਇੰਡਸਟਰੀਅਲ ਹੈ, ਕਿਸੇ ਦਾ ਕੋਈ ਐਜੂਕੇਸ਼ਨ ਜ਼ੋਨ ਹੈ। ਆਹ ਦੇਖੋ, ਆਹ ਸਾਰੇ ਸਾਹਮਣੇ ਤੁਸੀਂ ਦੇਖ ਰਹੇ ਹੋ, ਆ ਆਹ ਸਾਰੇ ਮਤਲਬ ਇਹ ਰੋਡ ਤੋਂ ਤਾਂ ਤੁਹਾਨੂੰ ਗੇਟ ਦਿਖਾਈ ਦਿੰਦੇ ਨੇ ਆ ਸਾਰੇ ਮੰਨ ਲਓ ਤੁਸੀਂ। ਆਹ ਨਾਲੇ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਦੋਸਤੋ, ਇਹ ਕੁਝ ਮਤਲਬ ਮਹੀਨੇ ਦੋ ਮਹੀਨਿਆਂ ਦੇ ਵਿੱਚ ਹੀ ਆਹ ਗੇਟ ਨਿਕਲ ਕੇ ਸਾਹਮਣੇ ਆਏ ਨੇ। ਪਹਿਲਾਂ ਜ਼ਮੀਨ ਤਾਂ ਇਹ ਮਤਲਬ ਵਿਕੀ ਨੂੰ ਕਈ ਮਹੀਨੇ ਹੋ ਗਏ ਹੋਣਗੇ, ਲੇਕਿਨ ਉੱਦਾਂ ਤੁਹਾਨੂੰ ਦਿਖਾਈ ਕੀ ਦਿੰਦਾ ਹੁੰਦਾ ਉਦੋਂ ਵੀ ਆਹ ਖਬਨੀ ਜੱਟਾਂ ਦੀਆਂ ਫਸਲਾਂ ਬੀਜੀਆਂ ਹੋਈਆਂ ਨੇ, ਆਹ ਹੁਣ ਫਸਲ ਖੜੀ ਆ। ਤੁਹਾਨੂੰ ਇਹ ਲੱਗਦਾ ਹੋਊਗਾ ਵੀ ਇਹ ਤਾਂ ਜੱਟਾਂ ਦੀ ਫਸਲ ਖੜੀ ਆ, ਜੱਟਾਂ ਦੀ ਨਹੀਂ, ਇਹ ਤਾਂ ਮਤਲਬ ਅਗਲਾ ਠੇਕੇ ਤੇ ਓਨਾ ਚਿਰ ਵਾਹੀ ਜਾਂਦਾ, ਪਰ ਇਹ ਤਾਂ ਸਾਰਾ ਕੁਝ ਜੱਟਾਂ ਤੋਂ ਵਿਚਾਰਿਆਂ ਤੋਂ ਵਿਕ ਚੁੱਕਿਆ ਗਾ। ਜੇ ਹੁਣ ਤੁਸੀਂ ਆਹ ਜ਼ਮੀਨ ਦੀ ਜਿਵੇਂ ਜਿੱਥੇ ਸਰ੍ਹੋਂ ਖੜੀ ਆ, ਜੇ ਇਹਦਾ ਮੈਂ ਤੁਹਾਨੂੰ ਰੇਟ ਦੱਸਾਂ ਤੁਹਾਡੇ ਦੰਦਲ ਪੈ ਜਾਊਗੀ। ਘੱਟੋ ਘੱਟ ਪੰਜਾਹ ਕਰੋੜ ਰੁਪਈਆ ਏਕੜ ਦਾ ਰੇਟ ਹੈ ਇੱਥੇ ਜ਼ਮੀਨ ਦਾ। ਆਹ ਮਤਲਬ ਚੌਂਕ ਤੁਸੀਂ ਜਿਹੜਾ ਦੇਖ ਰਹੇ ਹੋ ਨਾ, ਇਹ ਲਾਂਡਰਾਂ ਤੋਂ ਬਨੂੜ ਵਾਲੇ ਮਤਲਬ ਰੋਡ ਦੇ ਉੱਪਰ ਇਹ ਚੌਂਕ ਆ ਗਿਆ। ਇੱਥੋਂ ਹੁਣ ਇੱਧਰ ਨੂੰ ਅਸੀਂ ਮੁੜਾਂਗੇ ਏਅਰਪੋਰਟ ਵੱਲ ਨੂੰ। ਆਹ ਭਾਰਤ ਮਾਲਾ ਜਿਹੜੀ ਹੈਗੀ ਆ, ਇਹ ਚਲੀ ਗਈ ਆਪਣਾ ਸਰਹੰਦ ਵੱਲ ਨੂੰ ਤੇ ਗਾਹਾਂ ਚਲੀ ਗਈ ਆਪਣੇ ਅੱਗੇ ਤਾਂ ਜੰਮੂ ਕਸ਼ਮੀਰ ਨੂੰ ਚਲੀ ਜਾਣੀ ਆ। ਇੱਕ ਤਾਂ ਇਹ ਮਲੇਰਕੋਟਲੇ ਨੂੰ ਜਾਂਦੀ ਹੈ ਜੀ, ਇੱਥੋਂ ਸਿੱਧੀ ਪਾੜ ਕੇ ਸਰਹੰਦ ਪਟਿਆਲੇ ਵਾਲੀ ਰੋਡ ਨੂੰ ਕ੍ਰਾਸ ਕਰਕੇ ਅੱਗੇ ਚਲੀ ਜਾਊ। ਇੱਕ ਉੱਥੋਂ ਇੱਦਾਂ ਪਾੜ ਕੇ ਇਹ ਚਲੀ ਜਾਣੀ ਆ ਆਪਣੇ ਚੁੰਨੀ ਕੋਲ ਦੀ ਜੰਮੂ ਕਸ਼ਮੀਰ ਨੂੰ। ਇਹ ਚਲੀ ਗਈ ਸਮਝ ਲਓ ਉਧਰ ਬਠਿੰਡੇ ਵੱਲ ਨੂੰ, ਮਲੇਰਕੋਟਲੇ ਦੇ ਕੋਲ ਦੀ ਹੁੰਦੀ ਹੋਈ ਬਰਨਾਲੇ ਵਾਲੇ ਆਪਣੇ ਬਰਾਬਰ ਦੀ ਸਾਡੇ ਪਿੰਡਾਂ ਦੇ ਕੋਲ ਦੀ ਜਾਂਦੀ ਆ। ਤੇ ਆਹ ਸਾਰਾ ਦੇਖੋ, ਉੱਪਰ ਦੀ ਰੋਡ ਵੱਖਰੇ ਜਾ ਰਹੇ ਨੇ, ਆਹ ਆਹ ਬਰਾਬਰ ਹੋ ਗਿਆ, ਉੱਪਰ ਹੋ ਗਿਆ, ਆਹ ਥੱਲੋਂ ਦੀ ਅੰਡਰਗਰਾਉਂਡ ਮਤਲਬ ਜਿਹੜੀ ਇੱਧਰਲੀ ਇਹ ਰੋਡ ਆ, ਆਹ ਚੌਂਕ ਦੇ ਥੱਲੋਂ ਦੀ ਨਿਕਲ ਗਈ। ਇਹ ਸਾ ਚੱਲੀ ਚੱਲ। ਇਹ ਸਾਰੇ ਦੋਸਤੋ ਮਤਲਬ ਜਿਹੜਾ ਆਲਾ ਦੁਆਲਾ ਇਹ ਇਹ ਜਿਹੜਾ ਆਲਾ ਦੁਆਲਾ ਸਾਰਾ ਵਿਕ ਚੁੱਕਿਆ ਗਾ। ਇੱਥੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਇਹ ਸੇਲ ਹੋ ਚੁੱਕੀ ਆ ਹਜ਼ਾਰਾਂ ਕੰਪਨੀਆਂ ਨੇ। ਆ ਇੱਥੋਂ ਇੱਥੋਂ ਇੱਧਰ ਨੂੰ ਇੱਧਰ ਨੂੰ ਚੱਲਣਾ ਪੈਣਾ। ਇੱਥੋਂ ਆਹ ਸਾਰੀ ਦੋਸਤੋ ਜਿਹੜੀ ਰੋਡ ਹੈਗੀ, ਇਹ ਖਰੜ ਨੂੰ ਚਲੀ ਗਈ। ਲਾਂਡਰਾਂ ਦੇ ਆਲੇ ਦੁਆਲੇ ਖਰੜ ਦੇ ਆਹ ਰੋਡ ਦੇ ਸੱਜੇ ਖੱਬੇ ਮਤਲਬ ਵੀਹ ਵੀਹ ਕਰੋੜ ਰੁਪਈਆ ਏਕੜ ਦਾ ਆਮ ਰੇਟ ਆ। ਤਾਂ ਚੌਂਕ ਦਿੱਤੀ ਜਿੱਥੇ ਮੈਂ ਤੁਹਾਨੂੰ ਦਿਖਾਇਆ ਸੀਗਾ, ਤੇ ਇਹ ਸਾਰਾ ਵਿਕ ਚੁੱਕਿਆ ਗਾ A to Z। ਹਜ਼ਾਰਾਂ ਕੰਪਨੀਆਂ ਇੱਥੇ ਤੁਰੀਆਂ ਫਿਰਦੀਆਂ ਨੇਗੀਆਂ। ਮਤਲਬ ਆਪਾਂ ਅਜੇ ਮਤਲਬ ਇਸ ਭੁਲੇਖੇ 'ਚ ਆ, ਅਸੀਂ ਵੀ ਵਿੱਚ ਹੀ ਆ ਤੁਹਾਡੇ, ਵੀ ਚਲੋ ਸ਼ਾਇਦ ਜ਼ਮੀਨ ਸਸਤੀ ਹੋ ਜੂ, ਸਸਤੀ ਹੋ ਜੂ। ਸਸਤੀ ਜ਼ਮੀਨ ਕਿੱਥੋਂ ਹੋਊਗੀ ਤੁਸੀਂ ਦੱਸੋ, ਜਿੱਥੇ ਇੰਨੀਆਂ ਕੰਪਨੀਆਂ ਆ। ਤੁਸੀਂ ਮੇਰੇ ਅੱਗੇ ਜਿਹੜੇ ਬੋਰਡ ਦੇਖ ਰਹੇ ਹੋ ਨਾ, ਇਹ ਬੋਰਡ ਸਾਰੇ ਬਾਈ ਜੀ ਕੰਪਨੀਆਂ ਦੇ ਬੋਰਡ ਨੇ, ਜਿਨ੍ਹਾਂ ਨੇ ਆਪਦੇ ਪ੍ਰੋਜੈਕਟ ਕੱਟਣ ਆਲੇ ਦੁਆਲੇ ਕੱਟ ਰਹੇ ਨੇ, ਸੜਕ ਤੇ ਬੋਰਡ ਲਾ ਦਿੰਦੇ ਨੇ। ਆ ਹੁਣ ਤੁਸੀਂ ਜਿਹੜੀ ਮੇਰੇ ਖੱਬੇ ਪਾਸੇ ਜ਼ਮੀਨ ਦੇਖ ਰਹੇ ਹੋ, ਇਹ ਜ਼ਮੀਨ ਤੇ ਬਾਈ ਜੀ ਏਡੀਆਂ ਏਡੀਆਂ ਬਿਲਡਿੰਗਾਂ ਉਸਰਨੀਆਂ ਨੇ ਇੱਥੇ। ਅੱਜ ਤੋਂ ਜਦੋਂ ਮੈਂ ਤੁਹਾਨੂੰ ਦੋ ਤਿੰਨ ਮਹੀਨਿਆਂ ਨੂੰ ਦਿਖਾਊਂਗਾ, ਤੁਸੀਂ ਦੇਖ ਕੇ ਦੰਗ ਰਹਿ ਜਾਓਗੇ। ਜਦੋਂ ਮੈਂ ਜੇ ਤੁਹਾਨੂੰ ਦੁਬਾਰਾ ਵੀਡੀਓ ਕੱਢ ਕੇ ਦਿਖਾ ਦਿਆਂ ਨਾ ਵੀ ਆਹ ਮੈਂ ਤੁਹਾਨੂੰ ਉਦੋਂ ਆਹ ਚੀਜ਼ ਦਿਖਾਈ ਸੀ। ਆਹ ਦੇਖੋ, ਆਹ ਬੀਜੇਪੀ, ਆਹ ਜੀ ਡੀ ਪੀ ਐਲ, ਪਤਾ ਹੀ ਨਹੀਂ ਕਿੰਨੀਆਂ ਕੁ ਕੰਪਨੀਆਂ ਨੇ। ਆਹ ਜਿਹੜੀ ਤੁਸੀਂ ਖੜੀ ਕਣਕ ਦੇਖ ਰਹੇ ਹੋ, ਇੱਥੇ ਤੁਸੀਂ ਰੇਟ ਮਤਲਬ ਸੁਣ ਕੇ ਦੰਦਲ ਪੈਣ ਵਾਲੀ ਗੱਲ ਹੈਗੀ। ਮਤਲਬ ਇੱਥੇ ਇੰਨਾ ਗਜ਼ਾਂ ਦੇ ਵਿੱਚ ਰੇਟ ਹੈ ਦੋਸਤੋ, ਲੱਖਾਂ ਰੁਪਏ ਗਜ਼ ਦਾ ਰੇਟ ਹੈ। ਤੇ ਇਹ ਜ਼ਮੀਨਾਂ ਵਿਕ ਕੇ ਜ਼ਿਮੀਂਦਾਰਾਂ ਤੋਂ ਪੈਸਾ ਕੰਪਨੀਆਂ ਨੇ ਜ਼ਿਮੀਂਦਾਰਾਂ ਨੂੰ ਦਿੱਤਾ, ਔਰ ਉਹ ਸਾਰੇ ਲੋਕ ਨੇ ਜਿਹੜੇ ਫਿਰ ਗਾਹਾਂ ਪੰਜਾਬ ਦੇ ਵਿੱਚ ਨੂੰ ਜ਼ਮੀਨਾਂ ਲੱਭਦੇ ਨੇ। ਆਹ ਸੱਜੇ ਪਾਸੇ ਮਤਲਬ ਆ ਗਏ ਗਿਲਕੋ ਵਗੈਰਾ ਆ ਗਈ। ਆਹ ਜਿਹੜੇ ਮੈਂ ਤੁਹਾਨੂੰ ਪਿੰਡ ਕਹਿਣਾ ਹੁੰਦਾ ਨਾ ਵੀ ਆਪਣਾ, ਇੱਕ ਮੈਂ ਤੁਹਾਨੂੰ ਪਿੰਡਾਂ ਦੇ ਨਾਂ ਲੈਣਾ ਹੁੰਦਾ ਵੀ ਕੋਰੜਾ, ਹਾਂਜੀ, ਆਪਣਾ ਮਾਨਕਪੁਰ ਕਲਰ, ਸੇਖਣ ਮਾਜਰਾ, ਤਿੰਨ ਪਿੰਡ ਮੈਂ ਤੁਹਾਨੂੰ ਚਾਰ ਕਈ ਪਿੰਡਾਂ ਦੇ ਨਾਂ ਗਿਣਾਉਣਾ ਹੁੰਦਾ। ਉਹ ਐ ਸਾਹਮਣੇ ਉਂਗਲੀ ਦੇ ਮੇਰੇ ਰਹਿ ਗਏ ਆ ਬਨੂੜ ਵਾਲੇ ਪਾਸਿਓਂ ਇੱਧਰਲੇ ਪਾਸੇ ਨੂੰ। ਤੇ ਇਹ ਪਿੰਡ ਹੁਣ ਜਿਹੜੇ ਐ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਡਬਲ ਰੇਟ ਹੋਏ ਨੇ ਦੋਸਤੋ। ਜਿਹੜੇ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਤਿੰਨ ਕਰੋੜ ਦਾ ਰੇਟ ਸੀਗਾ, ਅੱਜ ਇੱਥੇ ਅੱਠ ਕਰੋੜ ਤੋਂ ਦਸ ਕਰੋੜ ਰੁਪਏ ਤੱਕ ਰੇਟ ਨੇ। ਅੱਠ ਕਰੋੜ ਤਾਂ ਤੁਹਾਨੂੰ ਮਤਲਬ ਆਮ ਰੇਟ ਹੈਗਾ। ਤੇ ਇਦੋਂ ਗਾਹਾਂ ਐਰੋਟ੍ਰੋਪੋਲਿਸ ਚੱਲ ਪੈਣਾ। ਸਾਹਮਣੇ ਸਾਡਾ ਦਫ਼ਤਰ ਹੈ ਜਿੱਥੇ ਹੁਣ ਅਸੀਂ ਤੁਹਾਨੂੰ ਏਅਰਪੋਰਟ ਵੱਲ ਨੂੰ ਜਾ ਰਹੇ ਹਾਂ। ਇਹ ਏਅਰਪੋਰਟ ਦਾ ਏਰੀਆ ਆ ਗਿਆ ਤੇ ਇਧਰਲੇ ਪਾਸੇ ਖੱਬੇ ਪਾਸੇ I T city ਹੈ ਜਿਹੜੀ ਆ ਆ ਸਾਰੀਆਂ ਕੰਪਨੀਆਂ ਨੇ, ਸਨੀ ਆ ਗਿਆ, ਜੀ ਐਮ ਆਈ ਆ ਗਏ, ਇਹ ਏਡੀਆਂ ਏਡੀਆਂ ਕੰਪਨੀਆਂ ਨੇ ਦੋਸਤੋ। ਆ ਆ ਦੇਖੋ, ਆ ਬਿਜ਼ਨਸ ਪਾਰਕ, ਇਹ ਜੀ ਐਮ ਆਈ ਵਾਲਿਆਂ ਨੇ ਬਿਜ਼ਨਸ ਪਾਰਕ ਦਾ ਮਤਲਬ ਇਹ ਜਿਹੜਾ ਪਤਾ ਨਹੀਂ ਕਿੰਨੇ ਕੁ ਹਜ਼ਾਰ ਏਕੜ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਕੱਟਿਆ ਇਹਨਾਂ ਨੇ ਤੇ ਜ਼ਮੀਨਾਂ ਜੱਟਾਂ ਤੋਂ, ਜ਼ਿਮੀਂਦਾਰਾਂ ਤੋਂ ਖਰੀਦ ਖਰੀਦ ਕੇ ਆ ਸਾਰਾ ਮਤਲਬ ਹੁਣ ਇੱਥੇ ਇੰਨਾ ਵੱਡਾ ਬਿਜ਼ਨਸ ਪਾਰਕ ਦਾ ਮਤਲਬ ਕਿ ਇੱਥੇ ਸਾਰੇ ਬਿਜ਼ਨਸ ਨੂੰ ਮਤਲਬ ਪਲਾਟ ਜਾਣੇ ਨੇ। ਆ ਇੱਧਰ ਗਿਲਕੋ ਵਾਲਿਆਂ ਦਾ ਇੰਡਸਟਰੀ ਜ਼ੋਨ ਆ ਗਿਆ। ਇਹ ਜਦੋਂ ਗਿਲਕੋ ਵਾਲੇ ਨੇ, ਗਿੱਲ ਨੇ ਜਿਹੜਾ, ਇਹ ਗਿੱਲ ਉਹੀ ਹੈ ਜਿਹੜਾ ਆਪਣੇ ਜਿਹਨੇ ਕੀ ਸੀ ਉਹਦਾ ਨਾਮ, ਅਕਾਲੀ ਦਲ ਚੋਂ ਆ ਕੇ ਨਹੀਂ ਸੀ ਜਿਹੜਾ ਪਿੱਛੇ ਜੇ ਉਹਦੇ ਚ ਚਲਿਆ ਗਿਆ ਬੀਜੇਪੀ ਚ, ਪਹਿਲਾਂ ਆਮ ਆਦਮੀ ਪਾਰਟੀ ਜਾਂਦਾ ਸੀ, ਇਹ ਗਿਲਕੋ ਦਾ ਇਹ ਪ੍ਰੋਜੈਕਟ ਕੱਟਿਆ ਹੋਇਆ। ਜਦੋਂ ਗਿੱਲ ਗਿੱਲ ਨੇ ਇੱਥੇ ਜ਼ਮੀਨ ਲਈ ਆ ਸੀ, ਕਹਿੰਦੇ ਹੁੰਦੇ ਇੱਥੇ ਕਿੱਥੇ ਆ ਕੇ ਜੰਗਲਾਂ ਦੇ ਵਿੱਚ ਜ਼ਮੀਨ ਲੈ ਲਈ, ਤੇ ਸਾਡੇ ਵੀ ਨਹੀਂ ਸੀ ਉਦੋਂ ਪ੍ਰੇਸਤਿਆਂ ਨੂੰ ਪਤਾ ਵੀ ਇੱਥੇ ਤਾਂ ਆਹ ਰੰਗ ਭਾਗ ਲੱਗ ਜਾਣੇ ਨੇ। ਇੱਥੇ ਹੁਣ ਦੋਸਤੋ ਇੱਕ ਵੀ ਪਲਾਟ ਨਹੀਂ ਹੈਗਾ ਜਿਹੜਾ ਮਤਲਬ ਕੋਈ ਬਚਿਆ ਹੋਵੇ, ਸਾਰੇ ਸੇਲ ਹੋ ਚੁੱਕੇ ਨੇ A to Z। ਆ ਨਾਲ G M I ਇੱਧਰ ਫੇਰ ਚੱਲ ਪਿਆ, ਇੱਧਰ ਵੀ G M I ਚੱਲ ਰਹੀ ਆ, ਇੱਧਰ ਵੀ G M I company ਚੱਲ ਰਹੀ ਆ। ਇਹ ਕੰਪਨੀਆਂ ਇੱਧਰ ਇਹਨਾਂ ਦਾ ਬਿਜ਼ਨਸ ਉਸ ਵਾਲਾ ਆ ਗਿਆ, ਇੱਧਰ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਰੈਜ਼ੀਡੈਂਸ਼ੀਅਲ ਆ ਗਿਆ ਜਾਂ ਇੰਡਸਟਰੀ ਜ਼ੋਨ ਹੋਊਗਾ। ਇਹ ਗਿਲਕੋ ਦੇ ਇੰਡਸਟਰੀ ਜ਼ੋਨ ਦੇ ਪਲਾਟ ਨੇ, ਮਤਲਬ ਕਿ ਉੱਥੇ ਸਿਰਫ ਇੰਡਸਟਰੀ ਹੀ ਲੱਗਣੀ ਹੈਗੀ ਤੇ ਇੱਥੇ ਸਾਰਾ ਬਿਜ਼ਨਸ ਦਾ ਕੰਮ ਹੋਣਾਗਾ। ਇਹ ਤੁਸੀਂ ਸੋਚੋ ਦੋਸਤੋ, ਜਿਹੜੀਆਂ ਇੰਨੀਆਂ ਜ਼ਮੀਨਾਂ ਸੇਲ ਹੋ ਕੇ ਤੇ ਇਹ ਪੈਸਾ ਜਿਹੜਾ ਇਹ ਜਾਣਾ ਕਿੱਥੇ ਆਗਾ? ਜੱਟਾਂ ਨੇ ਪੈਸਾ, ਆਹ ਦੇਖੋ ਆਹ ਸਾਰੇ ਕੰਮ ਚੱਲ ਰਹੇ, ਜੱਟਾਂ ਨੇ ਪੈਸਾ ਲਾਉਣਾ ਕਿੱਥੇ ਆ? ਜੱਟਾਂ ਨੇ ਪੈਸਾ ਲਾਉਣਾ ਦੋਸਤੋ ਆਪਣੇ ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ। ਇਹ ਸਾਰਾ ਪੈਸਾ ਜਿਹੜਾ ਜੱਟਾਂ ਦਾ ਜੱਟਾਂ ਕੋਲ ਹੀ ਜਾਣਾਗਾ। ਪਰ ਮਤਲਬ ਇਸੇ ਭੁਲੇਖੇ ਦੇ ਵਿੱਚ ਵੀ ਚਲੋ ਸ਼ਾਇਦ ਸਸਤੀ ਹੋ ਜੂ, ਸ਼ਾਇਦ ਸਸਤੀ ਹੋ ਜੂ। ਮੈਂ ਇਸੇ ਕਾਰਨ ਕਰਕੇ ਜਦੋਂ ਅਸੀਂ ਥੋੜ੍ਹੀ ਜਿਹੀ ਮਹਿੰਗੀ ਜ਼ਮੀਨ ਦੀ ਗੱਲ ਕਰਦੇ ਹਾਂ ਤਾਂ ਕੋਈ ਵੀਡੀਓ ਉੱਥੇ ਬੰਦ ਕਰਕੇ ਭੱਜ ਜਾਂਦੇ ਨੇ, ਕਹਿੰਦੇ ਨੇ ਵੀ ਮਹਿੰਗੀ ਕਿਉਂ, ਗੱਲ ਹੀ ਕਿਉਂ ਕਰਦੇ ਹੋ? ਮਤਲਬ ਗੱਲ ਸੁਣਨੀ ਵੀ ਪਸੰਦ ਨਹੀਂ ਕਰਦੇ। ਹਾਲਾਂਕਿ ਉਹਨਾਂ ਦੇ ਭਲੇ ਦੀ ਕੰਮ ਅਸੀਂ ਤਾਂ ਸਿਰਫ ਦੱਸਣ ਦੀ ਕੋਸ਼ਿਸ਼ ਹੀ ਕਰਦੇ ਹੁੰਦੇ ਹਾਂ ਵੀ ਭਾਈ ਰੇਟ ਨੇ, ਅਸੀਂ ਤਾਂ ਜਾਣਕਾਰੀ ਵੀ ਦਿੰਦੇ ਹਾਂ। ਸਾਡੀ ਜਾਣਕਾਰੀ ਵੀ ਸੁਣਨ ਤੋਂ ਬੰਦੇ ਡਰਦੇ ਨੇ ਵੀ ਮਤਲਬ ਕਿਤੇ ਮਹਿੰਗੀ ਦਾ ਨਾਂ ਨਾ ਲੈ। ਆਹ ਹੁਣ ਤੂੰ ਦਿਖਾਉਣਾ, ਇਹ ਇੱਧਰ I T city ਆ ਜਾਣਾ ਜੀ। ਆ ਇੱਧਰ ਹੁਣ ਇੱਥੋਂ ਬਸ ਤਕਰੀਬਨ ਐਰੋਟ੍ਰੋਪੋਲਿਸ ਸਟਾਰਟ ਹੋ ਗਿਆ, ਜਿਹੜਾ ਐਰੋ ਸਿਟੀ ਤੋਂ, ਏਅਰਪੋਰਟ ਤੋਂ ਐਰੋ ਸਿਟੀ, ਐਰੋ ਸਿਟੀ ਤੋਂ ਐਰੋਟ੍ਰੋਪੋਲਿਸ, ਉਹਦਾ ਮਤਲਬ ਉਹਨੂੰ ਵਾਧਾ ਕਰਤਾ।
ਇਹਦੇ 'ਚ ਅਜੇ ਵੀ ਜ਼ਮੀਨਾਂ ਖੜੀਆਂ ਨੇ। ਮੈਂ ਕਿਤੇ ਗਾਹਾਂ ਰੋਕ ਲਈ, ਮੈਂ ਮਾੜੀ ਜਿਹੀ ਦਿਖਾ ਦੂੰਗਾ। ਅਜੇ ਵੀ ਫਸਲ ਹੋ ਰਹੀ ਆ, ਪਰ ਰੇਟ ਵੀਹ ਕਰੋੜ ਰੁਪਏ ਏਕੜ ਦਾ ਮੈਂ ਤੁਹਾਨੂੰ ਦੱਸਦਾ ਹੁੰਦਾ। ਇੱਥੇ ਜਿਹੜੇ ਮਤਲਬ ਹੁਣ ਚਾਰ ਬਲਾਕ ਤਾਂ ਪਹਿਲਾਂ ਆਹ ਰੋਡ ਦੇ ਨਾਲ ਨਾਲ ਤਾਂ ਪਹਿਲਾਂ ਪਲਾਟ ਕੱਟ ਗਏ, ਜਿਹੜੇ ਪਿਛਲੇ ਤੇ ਜਿਹੜੇ ਆਹ ਹੁਣ ਥੋੜੇ ਕੁ ਦਿਨ ਪਹਿਲਾਂ ਮੈਂ ਵੀ ਵੀਡੀਓ ਪਾਈ ਸੀ, ਜਿਹੜੇ ਆਪਣੇ ਹਮੀਰ ਸਿੰਘ ਉਹਨਾਂ ਦੀ ਵੀ ਵੀਡੀਓ ਆਈ ਹੋਈ ਆ ਵੀ ਇਹ ਪਿੰਡ ਸਰਕਾਰ ਹੁਣ ਐਕਵਾਇਰ ਕਰ ਰਹੀ ਆ। ਉਹ ਤਾਂ ਐਕਵਾਇਰ ਹੋ ਚੁੱਕੇ ਨੇ। ਉਹਦੇ ਪਿੱਛੇ ਕੁਰੜੀ ਹੈ, ਪੱਤੋਂ ਆ, ਬੜੀ ਹੈ, ਇਹ ਪਿੰਡ ਸਾਰੇ ਆ। ਦੇਖੋ ਆਹ ਕਿੱਡੀਆਂ ਕਿੱਡੀਆਂ ਯੂਨੀਵਰਸਿਟੀਆਂ ਬਣੀਆਂ ਹੋਈਆਂ ਨੇ। ਇਹ ਸਾਰਾ ਕੁਝ ਇੱਥੇ ਬਣ ਚੁੱਕਿਆ ਗਾ। ਊਂ ਤੁਸੀਂ ਦੇਖੋਗੇ ਇੱਥੇ ਆ ਬੇਰੀਆਂ ਖੜੀਆਂ ਨੇ, ਆ ਕਿਹੜੀਆਂ ਹੁੰਦੀਆਂ ਨੇ ਪਹਾੜੀ ਕਿੱਕਰਾਂ। ਆ ਦੇਖੋ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਮਤਲਬ ਬਣ ਕੇ ਇੱਥੇ ਰੈਡੀ ਹੋਈਆਂ ਹੋਈਆਂ ਨੇ। ਇੱਥੇ ਆ ਜਿਹੜੀ ਹੁਣ ਮੈਂ ਤੁਹਾਨੂੰ ਅੱਗੇ I T city ਦਿਖਾਊਂਗਾ, I T city ਦੇ ਵਿੱਚ ਪੰਜ ਸੌ ਗਜ ਦਾ ਪਲਾਟ ਹੈ ਜਿਹੜਾ, ਪੰਜ ਸੌ ਗਜ ਦੇ ਪਲਾਟ ਦੋਸਤੋ ਅੱਠ ਤੋਂ ਦਸ ਕਰੋੜ ਰੁਪਏ ਦੇ ਪਲਾਟ ਨੇ, ਵੀਹ ਵੀਹ ਕਰੋੜ ਦੀਆਂ ਕੋਠੀਆਂ ਨੇ। ਤੇ ਇੰਨੀ ਡਿਵੈਲਪਮੈਂਟ ਇੱਥੇ ਅਜੇ ਮਤਲਬ ਹੋ ਰਹੀ ਆ। ਲੇਕਿਨ ਆ ਹੁਣ ਜਦੋਂ ਐਰੋਟ੍ਰੋਪੋਲਿਸ ਦੇ ਵਿੱਚ ਦੇਖੋ ਤੁਸੀਂ, ਆ ਹਜੇ ਸਿਰਫ ਔਰ ਸਿਰਫ ਆ ਰੋਡ ਪੈਣੀ ਸਟਾਰਟ ਹੋਈ ਆ। ਇਹ ਆ ਤੁਸੀਂ ਦੇਖ ਦੇਖ ਰਹੇ ਹੋ, ਮੈਂ ਜ਼ੂਮ ਕਰਕੇ ਦਿਖਾ ਦਿੰਨਾ। ਆਹ ਅਜੇ ਰੋਡ ਪੈਣੀ ਸਟਾਰਟ ਹੋਈ ਆ ਤੇ ਲੇਕਿਨ ਰੇਟ ਇੰਨੇ ਵੱਧ ਚੁੱਕੇ ਨੇ। ਇਹਨਾਂ ਦੇ ਪਲਾਟ ਨੇ ਜਿਹੜੇ ਨਕਸ਼ਿਆਂ ਦੇ ਵਿੱਚ ਕੱਟ ਗਏ ਤੇ ਇਹ ਜ਼ਿਮੀਂਦਾਰਾਂ ਕੋਲੋਂ ਜ਼ਮੀਨ ਅੱਗੇ ਚਲੀ ਗਈ। ਹੁਣ ਅਗਲੇ ਲੋਕਾਂ ਨੇ ਜਿਨ੍ਹਾਂ ਨੇ ਮੰਨ ਲਓ ਤੁਸੀਂ ਐਲ ਓ ਆਈਆਂ ਆ ਗਈਆਂ। ਆਹ ਦੇਖੋ ਇੱਧਰ ਮਾੜੀ ਜਿਹੀ ਰੋਕ ਲਾ। ਆਹ ਦੇਖੋ, ਇਹ ਉਹੀ ਆ ਜਿਹੜੀ ਮੈਂ ਪਿਛਲੇ ਸਾਉਣ ਦੇ ਵਿੱਚ ਤੁਹਾਨੂੰ ਦਿਖਾਈ ਨਹੀਂ ਸੀ, ਜਦੋਂ ਐਕਵਾਇਰ ਹੁੰਦੀ ਸੀ ਜ਼ਮੀਨ ਪੰਜਾਬ ਦੇ ਵਿੱਚ, ਉਦੋਂ ਮੈਂ ਤੁਹਾਨੂੰ ਇਹਦੀ ਥੋੜੀ ਜਿਹੀ ਅਸਲੀਅਤ ਦਿਖਾਈ ਸੀ। ਚੱਲ ਅੱਗੇ। ਅਸੀਂ ਦੋਸਤੋ ਮਤਲਬ ਏਅਰਪੋਰਟ ਵੱਲ ਨੂੰ ਜਾ ਰਹੇ ਹਾਂ, ਮੈਂ ਤੁਹਾਨੂੰ ਦਿਖਾਉਣਾ। ਆ ਅਸੀਂ ਏਅਰਪੋਰਟ ਚੌਂਕ ਚ ਆ ਗਏ, ਪਹਿਲਾਂ ਵੀਡੀਓ ਬਣਦੀ ਰਹਿ ਗਈ। ਆਹ ਆ ਬਣ ਰਿਹਾ ਜਿਹੜਾ ਵਰਲਡ ਟ੍ਰੇਡ ਸੈਂਟਰ ਬਣ ਰਿਹਾ ਮੋਹਾਲੀ ਚੌਂਕ ਦੇ ਵਿੱਚ, ਏਅਰਪੋਰਟ ਚੌਂਕ ਆ ਗਿਆ। ਤੇ ਇਹ ਦੋਸਤੋ ਹੁਣ ਤੁਹਾਨੂੰ ਥੋੜੀ ਜਿਹੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਔਰ ਤਾਂ ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਨਹੀਂ ਜਾਂਦਾ, ਪਰ ਥੋੜਾ ਜਿਹਾ ਮੋਹਾਲੀ ਦੀ ਵੀ ਮੈਂ ਕਿਹਾ ਤੁਹਾਨੂੰ ਚਾਨਣਾ ਪਾ ਦਿਆਂ। ਆ ਆ ਗਿਆ ਜੀ ਏਅਰਪੋਰਟ ਚੌਂਕ, ਇੱਧਰ ਨੂੰ ਮੋਹਾਲੀ ਨੂੰ ਚਲੇ ਗਏ, ਗੁਰਦੁਆਰਾ ਸਾਹਿਬ ਆ ਗਿਆ ਜਿਹੜਾ ਆਪਣਾ ਹੈਗਾ ਸ਼ਹੀਦਾਂ ਵਾਲਾ ਗੁਰਦੁਆਰਾ ਸਾਹਿਬ ਜੀ, ਤੇ ਉਹ ਹੋਮਲੈਂਡ ਆ ਗਿਆ। ਇਹ ਰੋਡ ਤਾਂ ਉਹ ਆ ਗਈ ਮੋਹਾਲੀ ਵਾਲੀ। ਇੱਧਰ ਨੂੰ ਜੀਰਕਪੁਰ ਆ ਗਿਆ, ਸਾਹਮਣੇ ਏਅਰਪੋਰਟ ਆ ਗਿਆ। ਇੱਧਰੋਂ ਅਸੀਂ ਸਾਡੇ ਦਫ਼ਤਰ ਵੱਲੋਂ ਘੁੰਮ ਕੇ ਆਏ ਆ। ਇਹ ਸਾਹਮਣੇ ਏਅਰਪੋਰਟ ਚੌਂਕ ਆ ਗਿਆ ਜੀ। ਆ ਜਿੰਨਾ ਆਲਾ ਦੁਆਲਾ ਤੁਸੀਂ ਦੇਖ ਰਹੇ ਹੋ ਇੱਥੇ ਤਾਂ ਇਹ ਹੈਗੀ ਆ ਜਿੱਥੇ ਸਰਸੇ ਵਰਗਿਆਂ ਦੀਆਂ ਜ਼ਮੀਨਾਂ ਨੇ ਜਿਹੜੀਆਂ, ਜਿਹਨੂੰ ਮੈਂ ਕਹਿਣਾ ਹੁੰਦਾ ਆਪਣਾ ਮਿਕਸ ਲੈਂਡ। ਆਹ ਦੇਖੋ, ਆਹ ਸਾਰਾ ਦੋਸਤੋ ਸਾਰਾ ਜਿਹੜਾ ਆਹ ਏਅਰਪੋਰਟ ਆਪਣੇ ਸੌਰੀ ਰੋਡ ਦੇ ਆਲੇ ਦੁਆਲੇ ਜਿਹੜੀਆਂ ਜ਼ਮੀਨ ਹੈਗੀਆਂ ਨੇ ਆਹ ਜਗ੍ਹਾ, ਇਹ ਐਰੋ ਸਿਟੀ ਆ ਗਏ ਸੀ। ਹੁਣ ਆਹ ਸੜਕ ਦੇ ਨਾਲ ਨਾਲ ਐਰੋ ਸਿਟੀ ਆ, ਅੱਗੇ ਐਰੋਟ੍ਰੋਪੋਲਿਸ ਘੁੰਮ ਗਏ ਅਸੀਂ ਸੜਕ ਦੇ ਉੱਪਰ ਦੀ, ਆਹ ਚੌਂਕ ਦੇ ਉੱਪਰ ਦੀ ਘੁੰਮ ਕੇ ਹੁਣ ਅਸੀਂ ਖੱਬੇ ਪਾਸੇ ਆ ਗਏ। ਤੇ ਦੋਸਤੋ, ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਸਿਰਫ ਇਸ ਕਾਰਨ ਕਰਕੇ ਕਿ ਤੁਸੀਂ ਅਸਲੀਅਤ ਤੋਂ ਜਾਣੂ ਹੋ ਸਕੋ ਤੁਸੀਂ, ਕਿਉਂਕਿ ਹੁਣ ਜਿਹੜਾ ਬੰਦਾ ਇੱਥੋਂ ਦੋ ਸੌ ਕਿਲੋਮੀਟਰ ਤੇ, ਤਿੰਨ ਸੌ ਤੇ ਬੈਠਾ ਜਾਂ ਚਾਹੇ ਕੋਈ ਸੌ ਤੇ ਵੀ ਬੈਠਾ, ਜਿਹੜਾ ਇੱਧਰ ਵਿਚਾਰਾ ਜਿਹਨੂੰ ਨਹੀਂ ਕੰਮ ਕਰਦਾ ਪਤਾ, ਤੇ ਉਹਨੂੰ ਥੋੜਾ ਜਿਹਾ ਪਤਾ ਲੱਗ ਜਾਂਦਾਗਾ। ਆ ਹੁਣ ਇੱਥੋਂ ਬਸ ਐਰੋ ਸਿਟੀ ਦਾ ਇੰਨੀ ਕੁ ਚੌੜੀ ਆ, ਮਤਲਬ ਸੜਕ ਦੇ ਦੋਨੇ ਪਾਸੇ ਨਾ ਹੈਗੇ, ਤੁਸੀਂ ਲਾ ਲਓ ਵੀ ਦੋ ਦੋ ਸੌ ਮੀਟਰ, ਚਾਰ ਸੌ ਮੀਟਰ ਹੋਊ ਬਸ। ਤੇ ਆ ਹੁਣ ਐਰੋਟ੍ਰੋਪੋਲਿਸ ਚੱਲ ਪਿਆ, ਜਿਹਨੂੰ ਮੈਂ ਕਹਿੰਦਾ ਹੁੰਦਾ ਐਰੋਟ੍ਰੋਪੋਲਿਸ ਇਹਦਾ ਨਾਮ ਹੈ। ਆ ਮਾਟਰਾਂ ਪਿੰਡ ਦੀ ਜ਼ਮੀਨਾਂ ਦੇਖੋ ਦੋਸਤੋ, ਜਿਹੜੀ ਆ ਤੁਸੀਂ ਦੇਖ ਰਹੇ ਹੋ ਜ਼ਮੀਨ ਨਾ, ਇਹ ਅਜੇ ਜ਼ਮੀਨ ਹੀ ਆ। ਰੋਕ ਲੈ ਇੱਥੇ ਮਾੜੀ। ਆਹ ਦੇਖੋ ਦੋਸਤੋ, ਮੈਂ ਹੁਣ ਤੁਹਾਨੂੰ ਦਿਖਾ ਦਿਆਂ, ਆਹ ਜਿਹੜੀ ਤੁਸੀਂ ਜ਼ਮੀਨ ਦੇਖ ਰਹੇ ਹੋ ਜਿਹਦੇ 'ਚ ਜੀਰੀ ਖੜੀ ਆ ਹਜੇ, ਇਹ ਮਾਟਰਾਂ ਪਿੰਡ ਦੀ ਇਹ ਬੀ ਬਲਾਕ ਆ, ਇਹ ਐਰੋਟ੍ਰੋਪੋਲਿਸ ਦਾ ਬੀ ਬਲਾਕ ਆ। ਇਹ ਐਨ ਚੌਂਕ ਦੇ ਕੋਲੇ ਖੜੇ ਆ। ਇੱਥੇ ਜਿਹੜਾ ਸ਼ੋਰੂਮ ਕੱਟਣਾ ਵੀਹ ਬਾਈ ਅੱਸੀ ਦਾ, ਜਿਹੜਾ ਦੋ ਸੌ ਗਜ ਦਾ ਆਪਾਂ ਕਹਿੰਦੇ ਉਹਨਾਂ ਨੇ ਵੀ ਉਹਦੇ 'ਚ ਦੇਣਾ ਇਹਨਾਂ ਨੇ ਆਪਣਾ ਆਪਾਂ ਨੂੰ ਲੈਂਡ ਪੂਲਿੰਗ ਦੇ ਵਿੱਚ ਇੱਥੇ ਦੋ ਸੌ ਗਜ। ਹਾਂਜੀ ਦੋਸਤੋ, ਮੈਂ ਪਹਿਲਾਂ ਮੇਰੀ ਵੀਡੀਓ ਕੱਟ ਗਈ ਸੀ। ਇਹ ਐਰੋਟ੍ਰੋਪੋਲਿਸ ਦਾ ਪਹਿਲਾ ਬੀ ਬਲਾਕ ਆ ਗਿਆ, ਇਹ ਮਤਲਬ ਚੌਂਕ ਦੇ ਪਰਲੇ ਪਾਸੇ ਆ ਬੀ ਬਲਾਕ, ਮਾਟਰਾਂ ਪਿੰਡ ਦੀ ਜ਼ਮੀਨ ਆ। ਆ ਦੀਂਹਦੀ ਤਾਂ ਤੁਹਾਨੂੰ ਕਣਕ ਖੜੀ ਆ, ਪਰ ਇੱਥੇ ਜਿਹੜਾ ਰੇਟ ਹੈ ਬਾਈ ਜੀ ਵੀਹ ਕਰੋੜ ਤਾਂ ਘੱਟੋ ਘੱਟ ਹੈਗਾ, ਲੇਕਿਨ ਇਦੋਂ ਉੱਪਰ ਮੈਂ ਇਹ ਵੀ ਕਹਿ ਸਕਦਾ ਕਿ ਇੱਥੇ ਤੀਹ ਕਰੋੜ ਤੱਕ ਵੀ ਰੇਟ ਆ। ਇੱਕ ਸ਼ੋਰੂਮ ਦਾ ਰੇਟ ਜਿਹੜਾ ਇੱਥੇ ਦੋ ਸੌ ਗਜ ਦਾ ਸ਼ੋਰੂਮ ਹੈ, ਉਹਦਾ ਅੱਠ ਤੋਂ ਦਸ ਕਰੋੜ ਰੁਪਏ ਦਾ ਰੇਟ ਹੈ ਘੱਟੋ ਘੱਟ। ਮੈਂ ਅਜੇ ਮਤਲਬ ਘੱਟ ਕਹਿ ਰਿਹਾਗਾ। ਚੱਲ ਤੋਰ ਲਾ ਗੱਡੀ। ਇਹ ਮਤਲਬ ਜਿਹੜੇ ਇਹ ਜਿਹੜੀ ਜ਼ਮੀਨ ਹੈ, ਇਹ ਸਾਰੀ ਐਰੋਟ੍ਰੋਪੋਲਿਸ ਦੇ ਵਿੱਚ ਐਕਵਾਇਰ ਹੋ ਚੁੱਕੀ ਆ। ਤੇ ਇਹ ਮੈਂ ਸਿਰਫ ਤੁਹਾਨੂੰ ਦਿਖਾਉਣ ਦੀ ਦੋਸਤੋ ਤਾਂ ਕੋਸ਼ਿਸ਼ ਕਰ ਰਿਹਾਗਾ ਕਿ ਇਹ ਜਿਹੜਾ ਮਤਲਬ ਇੱਥੇ ਇੰਨਾ ਪੈਸਾ ਗਾ, ਇਹ ਪੈਸਾ ਸਾਰਾ ਫਿਰ ਆਪਣੇ ਪੰਜਾਬ ਦੇ ਵਿੱਚ ਹੀ ਆਉਣਾ। ਹੁਣ ਜਿਹੜੀ ਇੱਥੇ ਮੰਨ ਲਓ ਸ਼ੋਰੂਮ ਕਿਸੇ ਨੇ ਵੇਚਣਾ ਜਾਂ ਇੱਕ ਏਕੜ ਦੀਆਂ ਐਲ ਓ ਆਈਆਂ ਵੇਚਣੀਆਂ ਨੇ, ਮੰਨ ਲਓ ਇੱਕ ਏਕੜ ਦਾ ਉਹਨਾਂ ਨੇ ਆਪਣੇ ਜਿਹੜੇ ਪਲਾਟ ਮਿਲੇ ਨੇ ਉਹਨਾਂ ਨੂੰ ਉਹ ਵੇਚਣੇ ਨੇ ਉਹਨਾਂ ਨੇ, ਜਦੋਂ ਹੁਣ ਅਗਲੇ ਦਾ ਤੀਹ ਕਰੋੜ ਦਾ ਜਾਂ ਪੱਚੀ ਕਰੋੜ ਦਾ ਇੱਕ ਏਕੜ ਦੇ ਪਲਾਟ ਵਿਕ ਜਾਂਦੇ ਨੇ ਤੇ ਦਸ ਏਕੜਾਂ ਦਾ ਅਗਲੇ ਦਾ ਢਾਈ ਸੌ ਕਰੋੜ ਰੁਪਈਆ ਹੋ ਗਿਆ, ਉਹ ਕਿੱਥੇ ਜਾਊਗਾ ਫਿਰ? ਪੰਜਾਬ ਦੇ ਵਿੱਚ ਅਗਲੇ ਨੂੰ ਜਿੱਥੇ ਲੱਭਦੀ ਅਗਲਾ ਲੈਂਦਾਗਾ। ਫਿਰ ਸਾਡੇ ਨਾਲ ਬਹਿਸ ਦੇ ਨੇ ਬੰਦੇ ਵਿੱਚ ਕਹਿੰਦੇ ਨੇ ਜੀ ਪੈਸੇ ਕਮਾ ਕੇ ਕਿਹੜਾ ਵੱਧ ਪੈਸੇ ਲਾ ਦੂ, ਵੀ ਜਿਹੜਾ ਬੰਦਾ ਜਦੋਂ ਹੁਣ ਇਹੋ ਜਿਹੇ ਬੰਦੇ ਉੱਥੇ ਪੈਸੇ ਲਾਉਂਦੇ ਨੇ, ਫਿਰ ਉਹ ਦੂਜੇ ਬੰਦੇ ਮਤਲਬ ਲੈ ਵੇਚਣ ਵਾਲਾ ਤਾਂ ਫਿਰ ਅਗਲਾ ਆਉਂਦਾ ਹੀ ਹੈ ਨਾ ਉਸ ਲਈ। ਤੇ ਯਾਨੀ ਮੇਰਾ ਕਹਿਣ ਦਾ ਭਾਵ, ਮੈਂ ਜ਼ਮੀਨ ਮਹਿੰਗੀ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਮੈਂ ਸਿਰਫ ਤੁਹਾਨੂੰ ਆਗਾਹ ਕਰ ਰਿਹਾ ਇਸ ਗੱਲ ਲਈ ਕਿ ਜਿਹੜੀ ਚੀਜ਼ ਮਤਲਬ ਅਸਲੀਅਤ ਆ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਸਿਰਫ ਅਸੀਂ ਰੀਲਾਂ ਦੇ ਸਹਾਰੇ ਹੀ ਅਸੀਂ ਦੇਖ ਦੇਖ ਕੇ ਕੋਈ ਮੇਰੇ ਵਰਗਾ ਰੀਲ ਪਾਉਣ ਦਾ ਜਾਂ ਕੋਈ ਕਮੈਂਟ ਕਰ ਦਿੰਦਾ, ਰੇਟ ਤਾਂ ਗਏ ਜੀ। ਇੱਕ ਗੱਲ ਮੈਨੂੰ ਮਹਾਂਪੁਰਸ਼ ਕਹਿੰਦਾ ਕੈਨੇਡਾ ਤੋਂ ਭਾਈ ਸਾਹਿਬ, ਕਹਿੰਦਾ ਜੀ ਤੂੰ ਦੋ ਮਹੀਨੇ ਹੁਣ ਦੇਖੀ ਰੇਟ ਤਾਂ ਰਹਿਣਾ ਹੀ ਨਹੀਂ। ਕਈ ਬੰਦੇ ਕਹਿੰਦੇ ਨੇ ਇਹ ਤਾਂ ਜੀ ਦਸ ਲੱਖ ਨੂੰ ਵੀ ਨਹੀਂ ਪੁੱਛਣੀ ਜ਼ਮੀਨ ਕਿਸੇ ਨੇ। ਆਹ ਜਿੰਨਾ ਤੁਸੀਂ ਏਰੀਆ ਦੇਖ ਰਹੇ ਹੋ, ਆਹ ਸਾਰੀ ਐਰੋਟ੍ਰੋਪੋਲਿਸ ਦੀ ਜ਼ਮੀਨ ਦਿਖਾ ਰਿਹਾ ਮੈਂ ਤੁਹਾਨੂੰ। ਆ ਇੱਧਰ I T city ਆ। ਇਹ ਤਾਂ ਅਸੀਂ ਫਿਰਦੇ ਆ ਜਮਾ ਹੁਣ ਮੰਨ ਲ ਮੋਹਾਲੀ ਦੇ ਵਿੱਚ, ਤੇ ਲੇਕਿਨ ਜਿਹੜੀ ਇੱਥੋਂ ਰਾਜਪੁਰੇ ਤੱਕ ਜਾ ਕੇ ਵੀ ਜ਼ਮੀਨਾਂ ਨੇ ਜਿਹੜੀਆਂ, ਉਹ ਸਾਰੀਆਂ ਵਿਕ ਚੁੱਕੀਆਂ ਨੇ। ਕੰਪਨੀਆਂ ਨੇ ਜ਼ਮੀਨਾਂ ਲਈਆਂ ਹੋਈਆਂ ਨੇ, ਪ੍ਰੋਜੈਕਟ ਕੱਟਣ ਲੱਗੇ ਹੋਏ ਨੇ। ਕਿਸੇ ਦੀਆਂ ਵਿਕ ਗਈਆਂ, ਕਿਸੇ ਦੀਆਂ ਵਿਕਣ ਤੋਂ ਰਹਿੰਦੀਆਂ ਨੇ। ਪਰ ਉਹ ਸਾਰਾ ਜਿਹੜਾ ਹੈਗਾ ਦੋਸਤੋ, ਮਤਲਬ ਆਪਣੇ ਪੰਜਾਬ ਦੇ ਵਿੱਚ ਨੂੰ ਹੀ ਪੈਸਾ ਆਉਂਦਾ। ਜੇ ਮੈਂ ਕਹਿਣਾ ਵੀ ਚਲੋ ਸੌ ਪਰਸੈਂਟ ਨਹੀਂ ਆਉਂਦਾ, ਜੇ ਪੰਜਾਹ ਪਰਸੈਂਟ ਵੀ ਪੈਸਾ ਆਉਂਦਾ ਤਾਂ ਵੀ ਮੰਨ ਲਓ ਤੁਸੀਂ ਕਿਤੇ ਦੀ ਕਿਤੇ ਗੱਲ ਚਲੀ ਜਾਂਦੀ ਆ। ਸੋ ਇਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਤਾਂ ਕਰਕੇ ਅੱਜ ਕੀਤੀ ਹੈ। ਚਲੋ ਮੇਰਾ ਮੂਡ ਬਣ ਗਿਆ, ਮੈਂ ਜਾਂਦਾ ਜਾਂਦਾ ਦੱਸ ਦਿਆਂ ਤੁਹਾਨੂੰ, ਤਾਂ ਕਿ ਤੁਹਾਨੂੰ ਥੋੜ੍ਹੀ ਜਿਹੀ ਅਸਲੀਅਤ ਪਤਾ ਲੱਗ ਜੇ ਕਿ ਭਾਈ ਇੱਥੇ ਇਸ ਤਰ੍ਹਾਂ ਦੀ ਅਸਲੀਅਤ ਆ, ਪੈਸਾ ਆਉਂਦਾ ਕਿੱਥੋਂ ਆ। ਜਿਵੇਂ ਕਈ ਤਾਂ ਕਹਿੰਦੇ ਨੇ ਜੀ ਪੈ ਕਿਹੜਾ ਲਊਗਾ ਜੀ ਜ਼ਮੀਨਾਂ, ਕਿੱਥੋਂ ਪੈਸਾ ਆਊਗਾ ਪੈਸਾ। ਦੋਸਤੋ, ਇਹ ਤਾਂ ਇੱਕ ਛੋਟਾ ਜਿਹਾ ਚੀਜ਼ ਮੈਂ ਦਿਖਾਈ ਹੈ, ਜਿਵੇਂ ਆਪਾਂ ਕਹਿ ਲਈਏ ਨਾ ਵੀ ਸੌ ਤੋਂ ਇੱਕ ਦੋ ਪਰਸੈਂਟ ਤੁਹਾਨੂੰ ਚੀਜ਼ ਵੀ ਮੈਂ ਇਹਦੇ 'ਚ ਵੀਡੀਓ 'ਚ ਤਾਂ ਮੈਂ ਖੈਰ ਇੱਕ ਪਰਸੈਂਟ ਦਾ ਵੀ ਸੌਵਾਂ ਹਿੱਸਾ ਨਹੀਂ ਦਿਖਾ ਸਕਿਆ, ਪਰ ਜੇ ਮੈਂ ਕੱਲੀ ਮੋਹਾਲੀ ਨੂੰ ਵੀ ਇਹ ਗੱਲ ਕਰਾਂ ਵੀ ਜਿੱਥੋਂ ਪੰਜਾਬ 'ਚ ਪੈਸਾ ਆ ਰਿਹਾ, ਉਹ ਵੀ ਕੁਝ ਪਰਸੈਂਟ ਤਾਂ ਆਪਾਂ ਕਹਿ ਸਕਦੇ ਹਾਂ, ਦੋ ਚਾਰ ਪਰਸੈਂਟ ਦੀ ਗੱਲ ਕਰੀਏ, ਲੇਕਿਨ ਇਹ ਨਹੀਂ ਹੈਗਾ ਕਿ ਸਾਰਾ ਕੱਲਾ ਇੱਥੋਂ ਹੀ ਪੈਸਾ ਜਾਂਦਾ। ਹੁਣ ਜਿਹੜੀ ਮੈਂ ਗੱਲ ਕਹਿਣਾ ਹੁੰਦਾ ਵੀ ਕੰਮ ਅਜੇ ਰੁਕਣ ਦੀ ਸੰਭਾਵਨਾ ਕਿਉਂ ਨਹੀਂ? ਕਿਉਂਕਿ ਹੁਣ ਪੈਸਾ ਬਹੁਤ ਸਾਈਡਾਂ ਤੋਂ ਆ ਰਿਹਾ। ਹੁਣ ਪੈ ਹੁਣ ਪੈਸਾ ਇਕੱਲੇ ਇੱਥੋਂ ਮੋਹਾਲੀ ਤੋਂ ਹੀ ਨਹੀਂ ਜਾਂਦਾ ਪੈਸਾ, ਹੁਣ ਮਤਲਬ ਕਿਸੇ ਵੀ ਕਿਸੇ ਸ਼ਹਿਰ ਤੋਂ ਹੋਰ ਤੋਂ ਲਾ ਲਓ, ਲੁਧਿਆਣਿਓਂ ਲਾ ਲਓ, ਪਟਿਆਲਿਓਂ ਲਾ ਲਓ, ਯੂਪੀ ਚੋਂ ਲਾ ਲਓ, ਹਰਿਆਣੇ ਚੋਂ ਲਾ ਲਓ, ਪੰਚਕੂਲੇ ਚੋਂ, ਪਤਾ ਨਹੀਂ ਕਿੱਥੋਂ ਕਿੱਥੋਂ ਪੈਸਾ ਜਿਹੜਾ ਉਹ ਸਾਰਾ ਆਪਣੇ ਆ ਰਿਹਾ ਹੈਗਾ। ਜੇ ਇੱਕ ਚੀਜ਼ ਕੋਈ ਖੜ ਜਾਂਦੀ ਆ ਤਾਂ ਦੂਜੀਆਂ ਚੱਲਦੀਆਂ ਰਹਿੰਦੀਆਂ ਨੇ। ਮਤਲਬ ਅੱਗੇ ਹੁੰਦਾ ਸੀ ਕੱਲੀ ਮੋਹਾਲੀ ਤੋਂ ਪੈਸਾ ਆਉਂਦਾ ਹੁੰਦਾ। ਜਦੋਂ ਪਹਿਲਾਂ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ, ਉਦੋਂ ਕੱਲੀ ਮੋਹਾਲੀ ਦੇ ਵਿੱਚ ਵੱਧ ਤੋਂ ਵੱਧ ਦਸ ਜਾਂ ਪੰਦਰਾਂ ਕੰਪਨੀਆਂ ਹੀ ਆਈਆਂ ਸੀਗੀਆਂ। ਉਹਨਾਂ ਦਾ ਕੰਮ ਉਦੋਂ ਠੱਪ ਹੋ ਗਿਆ, ਮਾੜਾ ਜਿਹਾ ਰੋਕਤਾ ਜਦੋਂ ਬਾਦਲ ਸਾਹਿਬ ਨੇ ਭਾਈ ਕੰਮ ਮੈਂ ਉਹ ਨਹੀਂ ਕਰਨ ਦੇਣਾ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਕੰਮ ਰੁਕ ਗਿਆ ਸੀ, ਕਿਉਂਕਿ ਪੈਸੇ ਦਾ ਸਰਕਲ ਰੁਕ ਗਿਆ, ਦਫ਼ਤਰ ਨੂੰ ਲੈਣੀ। ਤੇ ਜਿਹੜਾ ਮਤਲਬ ਹੁਣ ਹੁਣ ਇੱਕ ਪਾਸਾ ਜੇ ਰੁਕ ਜੂਗਾ ਤਾਂ ਦੂਜਾ ਚੱਲੀ ਜਾਂਦਾ, ਦੂਜਾ ਰੁਕ ਜੂ ਤਾਂ ਮਤਲਬ ਬਾਕੀ ਦੇ ਸਾਰੇ ਪਾਸੇ ਚੱਲੀ ਜਾਂਦੇ ਨੇ। ਸੋ ਦੋਸਤੋ, ਕੰਮ ਹੈ ਜਿਹੜਾ, ਕੰਮ ਤੁਹਾਨੂੰ ਬਹੁਤ ਹੈ ਕਰਨ ਨੂੰ। ਜਿਹੜੇ ਬੰਦੇ ਪ੍ਰਾਪਰਟੀ ਦਾ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਤਾਂ ਮੈਂ ਹੌਸਲਾ ਦੇ ਰਿਹਾ ਕਿ ਤੁਸੀਂ ਕੰਮ ਕਰੋ ਹੌਸਲੇ ਨਾਲ, ਤੁਹਾਨੂੰ ਬਹੁਤ ਕੁਛ ਹੈ ਇੱਥੇ ਕਰਨ ਲਈ। ਤੇ ਇਹ ਵੱਖਰੀ ਗੱਲ ਹੁੰਦੀ ਹੈ, ਵੈਸੇ ਤਾਂ ਕਿਸੇ ਕਾਰੋਬਾਰ ਦੇ ਵਿੱਚ ਇੱਕ ਦਿਨ 'ਚ ਕਾਮਯਾਬੀ ਨਹੀਂ ਮਿਲਦੀ, ਟਾਈਮ ਲੱਗਦਾ ਹੁੰਦਾ। ਤੇ ਬਟ ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਕਿਤੇ ਕੋਈ ਬੰਦੇ ਜ਼ਮੀਨ ਲੈਣ ਵਾਲੇ ਇੱਦਾਂ ਵੀ ਨਾ ਡਰ ਜਾਣ ਵੀ ਖਬਰ ਮਤਲਬ ਕੀ ਹੋ ਜੂ। ਇਹ ਤਾਂ ਸਿਰਫ ਤੁਹਾਨੂੰ ਉਹੀ ਚੀਜ਼ ਦਿਖਾਈ ਹੈ ਜਿਹੜੀ ਪਹਿਲਾਂ ਹੋਈ ਹੋਈ ਹੈ, ਇਹਦੇ 'ਚ ਕੋਈ ਨਵੀਂ ਚੀਜ਼ ਨਹੀਂ, ਇਹ ਪਹਿਲਾਂ ਚੱਲ ਹੀ ਰਿਹਾ, ਉਹੀ ਤੁਹਾਨੂੰ ਬਸ ਤੁਹਾਨੂੰ ਉਹਦੀ ਪਿਕਚਰ ਮੈਂ ਵੀਡੀਓ ਦਿਖਾਤੀ, ਬਸ ਸਿਰਫ ਗੱਲ ਤਾਂ ਇੰਨੀ ਆ।
ਦੋਸਤੋ, ਹੁਣ ਅਸੀਂ ਬਸ ਆ ਗਏ ਉਹ ਦਫ਼ਤਰ ਦੇ ਸਾਡੇ ਦੇ ਕੋਲੇ, ਤੇ ਮੈਂ ਤੁਹਾਨੂੰ ਇੱਥੋਂ ਫਿਰ ਹੁਣ ਵੀਡੀਓ ਸਮਾਪਤ ਕਰਾਂਗੇ। ਮਾੜਾ ਜਿਹਾ ਝਲਕ ਜੀ ਦਿਖਾ ਦਿੰਦੇ ਹਾਂ ਆਪਦੀ। ਲੈ ਵੀ ਦੋਸਤੋ, ਹੁਣ ਅਸੀਂ ਇੱਥੇ ਆ ਗਏ ਆਪਦੇ ਦਫ਼ਤਰ ਕੋਲੇ। ਉਹ ਸਾਹਮਣੇ ਆ ਗਿਆ ਏਅਰਪੋਰਟ। ਅਸੀਂ ਏਅਰਪੋਰਟ ਦੇ ਕੋਲੇ ਸਾਡਾ ਆਫਿਸ ਆ ਗਿਆ। ਇੱਥੇ ਕੋਠੀ ਦੇ ਵਿੱਚ ਸਾਡਾ ਆਫਿਸ ਹੈਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।